ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚ ਚੁੱਕੇ ਹਾਂ ਜੀ, ਅੱਜ ਫਾਈਨਲ ਦਿਨ ਹੈ ਪਿੰਡ ਅਤਲਾ ਖੁਰਦ ਦੀ ਧਰਤੀ ਤੇ ਨਰੋਲ ਦਾ ਬਹੁਤ ਵਧੀਆ ਮੇਲਾ ਖੇਡਿਆ ਜਾ ਰਿਹਾ ਹੈ। ਪਹਿਲਾ ਕੁਆਟਰ ਜੋ ਮੈਚ ਸਮਾਪਤ ਆ, ਲਹਿਰੇ ਧੂਰਕੋਟ ਦਾ ਮੈਚ ਖੇਡਿਆ ਗਿਆ ਮੰਡੀ ਖੁਰਦ ਦੇ ਨਾਲ। ਬਹੁਤ ਵਧੀਆ ਬੈਟਿੰਗ ਕੀਤੀ ਮੰਡੀ ਖੁਰਦ ਵਾਲਿਆਂ ਨੇ, ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਬੋਲਿੰਗ ਵੀ ਬਹੁਤ ਵਧੀਆ ਕੀਤੀ ਤੇ ਮੈਚ ਜਿੱਤਿਆ ਮੰਡੀ ਖੁਰਦ ਦੀ ਟੀਮ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਜੀ, ਮੰਡੀ ਖੁਰਦ ਵਾਲੇ ਮੁੰਡੇ ਇਧਰਲੇ ਪਾਸੇ ਹੁਣ ਕਰ ਰਹੇ ਨੇ ਇੰਜੋਏ ਤੇ ਇਧਰਲੇ ਪਾਸੇ ਖੜੇ ਆ ਆਪਣੇ ਮੰਡੀ ਖੁਰਦ ਵਾਲੇ ਭਰਾ, ਹਨਾ, ਪਰਨੀਤ ਵਰਗੇ, ਹੈਪੀ ਵਰਗੇ, ਨਾਲ ਸੋਨੀ ਵਰਗੇ ਖੜੇ ਆ ਮੁੰਡੇ, ਲੈ ਰਹੇ ਨੇ ਇੰਜੋਏ। ਇਹ ਆਪਣਾ ਚਹਿਲ ਹੈ, ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਮੁੰਡਿਆਂ ਨੇ ਪਹਿਲੇ ਕੁਆਟਰ ਦੇ ਵਿੱਚ। ਟੀਮ ਸੈਮੀਫਾਈਨਲ ਵਿੱਚ ਪਹੁੰਚ ਚੁੱਕੀ ਹੈ ਜੀ, ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਓਵਰ ਮਿਲ ਰਹੇ ਆ ਪੂਰੇ 7-7। ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ ਵੀ ਨਰੋਲ ਮੇਲੇ ਤੇ ਓਵਰ ਵਧੀਆ ਮਿਲ ਰਹੇ ਨੇ, 7-7 ਓਵਰ ਮਿਲ ਰਹੇ ਨੇ। ਇੱਕ ਸਭ ਤੋਂ ਵਧੀਆ ਗੱਲ ਇਹ ਲੱਗੀ ਵੀ ਗਰਾਊਂਡ ਜਿਹੜਾ ਕੱਚਾ ਗਰਾਊਂਡ ਹੈ ਜੀ, ਵਿਕਟ ਪੱਕੀ ਆ, ਪੂਰਾ ਵਧੀਆ ਲੱਗ ਰਿਹਾ ਜੀ, ਪੂਰੇ ਵਧੀਆ ਪ੍ਰਬੰਧ ਕੀਤੇ ਨੇ, ਹਨਾ ਜੀ। ਪੂਰੀਆਂ ਕਮੀਆਂ ਕੁਝ ਨਾ ਕੁਝ ਰਹਿ ਜਾਂਦੀਆਂ ਜੀ, ਆਪਾਂ ਸਾਰੀਆਂ ਚੀਜ਼ਾਂ ਆਪਾਂ ਨਹੀਂ ਪੂਰੀਆਂ ਕਰ ਸਕਦੇ, ਕੁਝ ਨਾ ਕੁਝ ਕਮੀਆਂ ਰਹਿ ਜਾਂਦੀਆਂ ਨੇ, ਪਰ ਫੇਰ ਵੀ ਮੁੰਡਿਆਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ, ਬਹੁਤ ਵਧੀਆ। ਸਭ ਤੋਂ ਵਧੀਆ ਗੱਲ ਤਾਂ ਇਹ ਲੱਗਦੀ ਬਾਈ, ਨਰੋਲ ਮੇਲਾ ਕਰਾਤਾ। ਹਾਂਜੀ, ਸਮਾਓ ਵਾਲਾ ਬਾਊ ਵੀ ਪਹੁੰਚਿਆ ਹੋਇਆ ਜੀ ਖੇਡ ਮੇਲੇ ਤੇ। ਕੇਵੀ ਭਰਾ ਦਾ ਲਾਈਵ ਚੱਲ ਰਿਹਾ ਜੀ, ਤੁਸੀਂ ਇੰਜੋਏ ਕਰੋ। ਤੇ ਕਮੈਂਟਰੀ ਕਰ ਰਹੇ ਆ ਸਮਾਓ ਵਾਲੇ ਮੁੰਡੇ ਜੀ, ਸੱਤਾ ਤੇ ਕੁਲਵੀਰਾ। ਹਾਂਜੀ, ਸਗਨ ਦਾ ਸਾਊਂਡ ਲੱਗਿਆ ਹੋਇਆ, ਕੁਲਵੀਰਾ ਕਮੈਂਟਰੀ ਕਰ ਰਿਹਾ। ਇਹ ਕੁਲਵੀਰਾ ਬਾਈ ਸਮਾਓ ਵਾਲਾ ਬਾਈ, ਤੇ ਇੱਧਰ ਬਾਈ ਸੱਤਾ ਸਮਾਓ ਵਾਲਾ, ਬਹੁਤ ਵਧੀਆ ਬੁਲਾ ਰਹੇ ਆ ਤੇ ਆਪਾਂ ਵੀ ਮੌਕਾ ਦੇਣਾ ਬਾਈ ਸਾਰਿਆਂ ਨੂੰ। ਹਾਂਜੀ, ਦੂਜਾ ਕੁਆਟਰ ਮੈਚ ਖੇਡਿਆ ਜਾ ਰਿਹਾ ਸਪਾਲ ਖੁਰਦ ਤੇ ਮੰਡੇਰ ਖੁਰਦ ਵਾਲਿਆਂ ਦਾ। ਮੰਡੇਰ ਖੁਰਦ ਵਾਲੇ ਭਰਾ ਸਾਡੇ ਸਾਰੇ ਅੰਡਰ ਵਾਲੇ ਮੁੰਡੇ ਆ ਜੀ, ਇਹਨਾਂ ਲਈ ਵੀ ਕਮੈਂਟ ਕਰਿਓ। ਇਹ ਹੈ ਜੀ ਸਾਡਾ ਭਰਾ ਸੁੱਖੀ ਡਾਕਟਰ ਧਾਲੀਵਾਲ, ਇਹਨੇ ਕਰਵਾਇਆ ਮੇਲਾ ਬਾਈ। ਵੇਖ ਸਕਦੇ ਹੋ ਤੁਸੀਂ ਗਰਾਊਂਡ ਜੀ। ਤੇ ਗਾਂਹ ਚੱਲਦੇ ਹਾਂ ਆਪਾਂ। ਇੱਧਰਲੀ ਸਾਈਡ ਵੀ ਕੈਮਰਾ ਲੱਗਿਆ ਹੋਇਆ ਜੀ, ਜਿੱਧਰਲੀ ਸਾਈਡ ਆਪਾਂ ਆ ਰਹੇ ਹਾਂ, ਇੱਧਰਲੀ ਸਾਈਡ ਵੀ ਕੈਮਰਾ ਲਾਇਆ ਹੋਇਆ ਬਾਈ ਜੀ। ਇਹ ਦੇਖੋ ਜੀ, ਇਹ ਲੱਗਿਆ ਹੋਇਆ ਇੱਧਰਲੇ ਪਾਸੇ, ਸਾਡੇ ਭਰਾ ਬੈਠੇ ਨੇ ਕੇਵੀ ਭਾਦਵੇ ਵਾਲਾ। ਸਪੋਰਟ ਕਰਿਆ ਕਰੋ ਬਾਈ ਆਪਦੇ ਏਰੀਏ ਦੀ। ਬਹੁਤ ਵਧੀਆ ਸਾਨੂੰ ਲੱਗਿਆ ਬਾਈ, ਹਨਾ, ਬਹੁਤ ਵਧੀਆ ਲਾਈਵ ਚੱਲ ਰਿਹਾ YouTube ਤੇ ਚੈਨਲ ਆਪਣੇ ਦਾ, ਕੇਵੀ ਬਾਈ ਦਾ, PB31 sports ਤੇ ਤੁਸੀਂ ਦੇਖ ਸਕਦੇ ਹੋ ਅੱਜ ਅਤਲੇ ਖੁਰਦ ਦਾ ਖੇਡ ਮੇਲਾ। ਲਓ ਜੀ, ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਪਿਆਰਾ ਜਿਹਾ ਕਮੈਂਟ ਕਰਨਾ ਬਾਈ, ਸ਼ੇਅਰ ਕਰਨਾ ਬਾਈ ਤੇ ਆਪਣੇ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।